ਓਏ ਓਏ ਓਏ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ ਬੱਚਾ। ਜਿਨ੍ਹਾਂ ਨੂੰ ਰੱਬ ਦਿੰਦਾ ਨਹੀਂ, ਉਹ ਤਰਸਦੇ ਆ, ਤੇ ਜਿਨ੍ਹਾਂ ਨੂੰ ਰੱਬ ਦਿੰਦਾ ਵਾ, ਉਹ ਇਦਾਂ ਸੜਕਾਂ ਤੇ ਛੱਡ ਕੇ ਤੇ ਆਪ ਫਰਾਰ ਹੋ ਜਾਂਦੇ ਆ। ਇਹਨੂੰ ਤੋਰ ਹਾਂ ਭਲਾ, ਤੁਰਦਾ ਵਾ? ਤੋਰ ਹਾਂ ਭਲਾ, ਕਿੱਦਾਂ ਮਾੜਾ ਮੋਟਾ ਤੇ ਤੋਰ। ਥੱਲੇ ਲਾ, ਪੈਰ ਲਾ ਇਹਦੇ ਥੱਲੇ। ਮੰਮਾ ਕੋਲ ਜਾਣਾ ਵਾ? ਇੱਧਰ ਮੂੰਹ ਕਰ। ਇਹਨੂੰ ਸੰਗ ਜੀ 101 ਬੁਖਾਰ ਸੀਗਾ ਜਦੋਂ ਅਸੀਂ ਇਹਨੂੰ ਲੈ ਕੇ ਆਏ ਸੀ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ, ਪਰ ਇਹ ਗਾਣਾ ਗਲਤ ਹੋ ਗਿਆ ਅੱਜ। ਆਵੇ ਖੁਸ਼ ਹੋ ਗਿਆ ਜੀ, ਭਾਵੇਂ ਡਿੱਗਾ ਵਾ ਪਰ ਖੁਸ਼ ਹੋ ਗਿਆ। ਇੱਧਰ ਦੇਖੋ, ਆਪੇ ਆਪੇ ਕੁਝ ਨਹੀਂ ਖਾਂਦੇ। ਇਹਨਾਂ ਦਾ ਨਾਂ ਕੀ ਰੱਖਿਆ ਜੀ?
ਇਹਦਾ ਨਾਂ ਹੈਗਾ ਜੀ।
ਨਹੀਂ, ਆਪਾਂ ਸੰਗਤ ਤੋਂ ਪੁੱਛਦੇ ਹਾਂ। ਸੰਗਤ ਜੀ, ਸਾਨੂੰ ਦੱਸਿਓ ਇਹਨਾਂ ਬੱਚਿਆਂ ਦਾ ਅਸੀਂ ਕੀ ਨਾਂ ਰੱਖੀਏ। ਸੋ ਜਿਹੜੇ ਨਾਂ ਜ਼ਿਆਦਾ ਆਪਾਂ ਨੂੰ ਪਿਆਰੇ ਲੱਗਣਗੇ, ਵਧੀਆ ਲੱਗਣਗੇ, ਉਹ ਆਪਾਂ ਇਹਨਾਂ ਬੱਚਿਆਂ ਦਾ ਨਾਂ ਰੱਖ ਲਾਂਗੇ। ਕੀ ਨਾਂ ਰੱਖੀਏ ਬੱਚਿਆਂ ਦਾ? ਕਮੈਂਟਾਂ 'ਚ ਪੁੱਛੀਏ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਇੱਕ ਵੀਡੀਓ ਵੇਖੀ ਸੀ ਕਿ ਕਿੱਦਾਂ ਹਰੀਕੇ ਪੱਤਣ ਦੇ ਲਾਗੇ ਪਿੰਡ ਬੂਹਾ, ਉੱਥੇ ਜੀਟੀ ਰੋਡ ਦੇ ਉੱਪਰ, ਸੜਕ ਦੇ ਉੱਪਰ 10 ਸਾਲ ਦੇ ਦੋ ਬੱਚਿਆਂ ਨੂੰ ਕਲਯੁੱਗੀ ਮਾਂ ਬਾਪ ਛੱਡ ਕੇ ਫਰਾਰ ਹੋ ਗਿਆ ਸੀਗਾ। ਉਹ ਬੱਚੇ ਤੁਸੀਂ ਦੇਖਿਆ ਸੀਗਾ ਵੀ ਨਾ ਬੋਲ ਸਕਦੇ ਸੀਗੇ ਤੇ ਨਾ ਹੀ ਤੁਰ ਫਿਰ ਸਕਦੇ ਸੀਗੇ। ਤੇ ਅੱਜ ਆਸ਼ਰਮ ਦੇ ਵਿੱਚ ਬੱਚਿਆਂ ਨੂੰ ਅਸੀਂ ਲੈ ਕੇ ਆਏ ਹਾਂ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਦਾ ਜਿਹੜਾ ਆਸ਼ਰਮ ਦੇ ਵਿੱਚ ਪਹਿਲਾ ਦਿਨ ਵਾ, ਕਿੱਦਾਂ ਦਾ ਵਾ। ਤੇ ਆਓ ਤੁਹਾਨੂੰ ਮੈਂ ਬੱਚਿਆਂ ਨਾਲ ਬੁਲਾਉਂਦਾ ਵਾਂ। ਹਾਂਜੀ ਸੰਗਤ ਜੀ, ਆਹ ਵਾ ਉਹ ਦੋ ਬੱਚੇ, ਆਹ ਬੇਟਾ ਵਾ ਤੇ ਆਹ ਜਿਹੜੀ ਤੁਸੀਂ ਦੇਖ ਸਕਦੇ ਜੀ, ਇਹ ਨਿੱਕੀ ਬੱਚੀ ਆ। ਤੇ ਇਹ ਦੋਵੇਂ ਬੱਚੇ ਨਾ ਬੋਲ ਸਕਦੇ ਆ ਤੇ ਨਾ ਇਹ ਤੁਰ ਸਕਦੇ ਆ। ਇਹਨਾਂ ਦੇ ਜਿਹੜੇ ਲੱਤਾਂ ਵਾ, ਲੱਤਾਂ ਤੋਂ ਇਹ ਆਰੀ ਆ। ਤੇ ਆਹ ਵੇਖੋ, ਨਿੱਕੇ ਨਿੱਕੇ ਕਿੰਨੇ ਪਿਆਰੇ ਬੱਚੇ ਆ। ਤੇ ਪਤਾ ਨਹੀਂ ਕੀ ਰੱਬ ਦੇ ਰੰਗ ਵਾ ਤੇ ਕੀ ਦੁਨੀਆਦਾਰੀ ਆ, ਜਿਨ੍ਹਾਂ ਨੂੰ ਰੱਬ ਦਿੰਦਾ ਨਹੀਂ ਉਹ ਤਰਸਦੇ ਆ, ਤੇ ਜਿਨ੍ਹਾਂ ਨੂੰ ਰੱਬ ਦਿੰਦਾ ਵਾ ਉਹ ਇਦਾਂ ਸੜਕਾਂ ਤੇ ਛੱਡ ਕੇ ਤੇ ਆਪ ਫਰਾਰ ਹੋ ਜਾਂਦੇ ਆ। ਆਹ ਵੇਖੋ, ਵੇਖੋ ਬੱਚਾ, ਛੋਟਾ ਜਿਹਾ ਬੱਚਾ ਵਾ, ਇਹ ਤੋਂ ਬੋਲਿਆ ਨਹੀਂ ਜਾਂਦਾ ਵਿਚਾਰੇ ਤੋਂ। ਆਹ ਸਾਡੀ ਬੱਚੀ ਆ ਤੇ ਆਹ ਵੇਖੋ, ਇਹ ਵੀ ਵਿਚਾਰੀ ਬੋਲ ਨਹੀਂ ਸਕਦੀ। ਵੇਖੋ ਕਿੰਨੀ ਪਿਆਰੀ ਬੱਚੀ ਆ। ਇਹਨੂੰ ਸੰਗਤ ਜੀ 101 ਬੁਖਾਰ ਸੀਗਾ ਜਦੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ, ਡਾਕਟਰ ਨੂੰ ਵਿਖਾਇਆ ਸੀਗਾ ਤੇ 101 ਬੁਖਾਰ ਸੀਗਾ। ਤੇ ਪਤਾ ਨਹੀਂ ਵਿਚਾਰੀ ਠੰਡ ਦੇ ਵਿੱਚ ਕਿੰਨਾ ਚਿਰ ਰਹੀ ਹੋਊਗੀ ਰਾਤ। ਤੇ ਆਹ ਲੱਤਾਂ ਜਿਹੜੀਆਂ ਇਹਨਾਂ ਬੱਚਿਆਂ ਦੀਆਂ ਵਾ, ਲੱਤਾਂ ਤੋਂ ਇਹ ਤੁਰ ਫਿਰ ਨਹੀਂ ਸਕਦੇ। ਤੇ ਵਾਹਿਗੁਰੂ ਭਲਾ ਕਰੇ। ਵੇਖੋ ਕਿੰਨੇ ਸੋਹਣੇ ਬੱਚੇ ਆ। ਤੇ ਇਹ ਹੁਣ ਜਿਹੜੀ ਆ ਬੇਟੀ ਆ, ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਇਹ ਵਿਚਾਰੀ ਨਾ ਕੁਝ ਖਾਂਦੀ ਪੀਂਦੀ ਵੀ ਨਹੀਂ ਸੀ ਜ਼ਿਆਦਾ ਬੁਖਾਰ ਕਰਕੇ। ਹਾਂ ਹਾਂ ਪੁੱਤ, ਹਾਂ, ਮੰਮਾ ਕੋਲ ਜਾਣਾ, ਮੰਮਾ ਕੋਲ ਜਾਣਾ ਵਾ। ਇੱਧਰ ਮੂੰਹ ਕਰ। ਓਏ, ਨਾਂ ਕੀ ਤੇਰਾ? ਇਹ ਇੱਦਾਂ ਗੂੰ ਗੂੰ ਕਰੀ ਜਾਂਦੇ ਆ ਤੇ ਮੰਮਾ ਮੰਮਾ ਜਾਂ ਬਸ ਬੋਲਦੇ ਆ, ਜ਼ਿਆਦਾ ਨਹੀਂ ਇਹ ਬੱਚੇ ਕੁਝ ਹੀ ਬੋਲਦੇ। ਤੇ ਜੇਕਰ ਕੋਈ ਵੀਰ ਭਰਾ ਇਹਨਾਂ ਨੂੰ ਜਾਣਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਵੀਡੀਓ ਦੇ ਉੱਪਰ ਦਿੱਤਾ ਹੁੰਦਾ ਵਾ, ਜ਼ਰੂਰ ਸਾਨੂੰ ਦੱਸਿਓ। ਠੀਕ ਹੈ ਜੀ। ਗੰਦੇ ਮੰਦੇ ਵਿਚਾਰਿਆਂ ਨੇ ਕੱਪੜੇ ਪਾਏ ਸੀਗੇ। ਧੰਨਵਾਦ ਕਰਦਾ ਵਾਂ ਪਿੰਡ ਬੂਹ ਦੇ ਵੀਰਾਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਵੇਖਿਆ ਤੇ ਪੁਲਿਸ ਰਿਪੋਰਟ ਕਰਾਈ ਤੇ ਬਾਅਦ ਵਿੱਚ ਸਾਨੂੰ ਫੋਨ ਕੀਤਾ ਤੇ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ। ਤੇ ਅੱਜ ਮੇਰਾ ਸੰਗਤ ਜੀ ਮੇਰਾ ਵੀਡੀਓ ਬਣਾਉਣ ਦਾ ਇਹੋ ਮਕਸਦ ਵਾ ਕਿ ਇਹਨਾਂ ਬੱਚਿਆਂ ਨੂੰ ਕੋਈ ਵੀ ਜਾਣਦਾ ਹੋਵੇ, ਇਹਨਾਂ ਛੋਟੇ ਛੋਟੇ ਪਿਆਰੇ ਪਿਆਰੇ ਬੱਚਿਆਂ ਨੂੰ ਕੋਈ ਵੀ ਜਾਣਦਾ ਹੋਵੇ ਤਾਂ ਸਾਨੂੰ ਜ਼ਰੂਰ ਫੋਨ ਲਾ ਕੇ ਦੱਸਿਓ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਇਹਨਾਂ ਦੇ ਮਾਂ-ਬਾਪ ਤੱਕ ਇੱਕ ਵਾਰੀ ਪਹੁੰਚ ਕੀਤੀ ਜਾਵੇ, ਉਹਨਾਂ ਕਲਯੁਗੀ ਜੀਵਾਂ ਦਾ ਇੱਕ ਵਾਰੀ ਪਰਦਾਫਾਸ਼ ਕੀਤਾ ਜਾਵੇ। ਤੇ ਆਹ ਵੇਖੋ, ਮੰਮਾ ਮੰਮਾ ਕਹਿੰਦਾ ਵਾ। ਹਾਂ, ਕਿੱਦਾਂ ਵਾ? ਠੀਕ ਆ ਮੇਰਾ ਪੁੱਤ? ਹੈਂ, ਕੀ ਨਾਮ ਮੇਰੇ ਪੁੱਤ ਦਾ? ਕੁਝ ਨਹੀਂ ਬੋਲਦੇ ਵਿਚਾਰੇ ਬੱਚੇ। ਤੇ ਵੇਖੋ, ਬੱਚੇ ਤੇ ਰੱਬ ਦਾ ਰੂਪ ਹੁੰਦੇ ਆ। ਤੇ ਵੇਖੋ, ਆਪਾਂ ਭਾਵੇਂ ਕਲਯੁਗੀ ਆ, ਪਰ ਕਿਸੇ ਦਾ ਬੱਚਾ ਵੇਖ ਕੇ ਵੀ ਉਹਦਾ ਦੁੱਖ ਆਪਣੇ ਕੋਲ ਜਰਿਆ ਨਹੀਂ ਜਾਂਦਾ। ਠੀਕ ਹੈ ਜੀ। ਤੇ ਪਰ ਇੱਕ ਇਹੋ ਜਿਹੇ ਕਲਯੁਗੀ ਜਿਹੜੇ ਮਾਂ-ਬਾਪ ਵਾ ਕਿ ਇੱਕ ਦੇ ਵਿਚਾਰੇ ਅਪਾਹਿਜ ਵਾ, ਇਹਨਾਂ ਨੂੰ ਤਾਂ ਸਗੋਂ ਦੇਣਾ ਚਾਹੀਦਾ ਸੀ ਜ਼ਿਆਦਾ ਪਿਆਰ, ਕਿਉਂਕਿ ਜਿਹੜਾ ਬੱਚਾ ਦਿਮਾਗੀ ਸਹੀ ਨਾ ਹੋਵੇ, ਅਪਾਹਿਜ ਹੋਵੇ ਜਾਂ ਇਹੋ ਜਿਹਾ ਰੱਬ ਦਾ ਮਾਰਿਆ ਹੋਵੇ, ਉਹਨੂੰ ਸਗੋਂ ਜ਼ਿਆਦਾ ਹੀ ਉਹਦੀ ਟੇਕ ਕੇਅਰ ਕਰਨੀ ਚਾਹੀਦੀ ਆ। ਪਰ ਸਦਕੇ ਜਾਵਾਂ ਇਹਨਾਂ ਦੇ ਮਾਂ-ਬਾਪ ਦੇ ਉੱਪਰ ਜਿਨ੍ਹਾਂ ਨੇ ਬੱਚਿਆਂ ਨੂੰ ਘਰੋਂ ਕੱਢ ਦਿੱਤਾ, ਚਾਹੇ ਜਿੱਡੀ ਮਰਜ਼ੀ ਮਜਬੂਰੀ ਹੋਵੇ। ਠੀਕ ਹੈ ਜੀ। ਮਾਵਾਂ ਇਹ ਕਹਿੰਦੇ ਹੁੰਦੇ ਨਾ, ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰ ਇੱਕੋ ਜਿਹੇ, ਪਰ ਇਹ ਗਾਣਾ ਗਲਤ ਹੋ ਗਿਆ ਅੱਜ। ਇਹ ਅੱਜ ਜਿਹੜੀਆਂ ਲਾਈਨਾਂ ਵਾ, ਇਹ ਗਲਤ ਸਾਬਤ ਹੋ ਗਈਆਂ। ਇਹਨਾਂ ਬੱਚਿਆਂ ਨੇ, ਇਹਨਾਂ ਦੀ ਮਾਂ ਨੇ ਗਲਤ ਸਾਬਤ ਕਰ ਦਿੱਤੀਆਂ। ਕਹਿੰਦੇ ਹੁੰਦੇ ਆ ਕਿ ਜਿਹੜੀ ਮਾਂ ਵਾ, ਆਪ ਗਿੱਲੇ ਥਾਂ ਤੇ ਬਹਿ ਜਾਂਦੀ ਆ ਤੇ ਆਪਣੇ ਬੱਚੇ ਨੂੰ ਸੁੱਕੇ ਥਾਂ ਤੇ ਪਾਉਂਦੀ ਆ, ਪਰ ਇਹਨਾਂ ਦੀ ਮਾਂ ਵਾ ਨਾ ਜਿਹੜੀ, ਉਹ ਇਹਨਾਂ ਨੂੰ ਛੱਡ ਕੇ ਸੜਕ ਦੇ ਉੱਪਰ ਤੇ ਆਪ ਫਰਾਰ ਹੋ ਗਈ। ਗਿੱਲੇ ਥਾਂ ਤੇ ਉਹਨੇ ਕੀ ਬਹਿਣਾ ਸੀਗਾ? ਇਹਨਾਂ ਦੀ ਜਿਹੜੀ ਮਾਂ ਵਾ, ਉਹ ਬੱਚਿਆਂ ਨੂੰ ਛੱਡ ਕੇ ਆਪ ਪਤਾ ਨਹੀਂ ਕਿੱਥੇ ਚਲੇ ਗਈ। ਕਲਯੁਗ ਆ ਗਿਆ ਜੀ। ਕਲਯੁਗ ਕਹਿੰਦੇ ਕਿ ਮਾਵਾਂ ਪੁੱਤ ਨਹੀਂ ਸਾਂਭਣਗੀਆਂ, ਉਹ ਕਲਯੁਗ ਆ ਗਿਆ ਜੀ। ਇਹ ਜਿਹੜੀ ਬੱਚੀ ਆ, ਤੁਸੀਂ ਦੇਖ ਸਕਦੇ ਜੀ, ਇਹ ਬੱਚੀ ਨੇ ਪੂਰਾ ਇੱਕ ਦਿਨ ਸਾਡੇ ਕੋਲੋਂ ਕੁਝ ਨਹੀਂ ਖਾਧਾ, ਬੁਖਾਰ ਜ਼ਿਆਦਾ ਸੀਗਾ। ਓਏ ਓਏ ਓਏ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ ਬੱਚਾ। ਆਵੇ ਖੁਸ਼ ਹੋ ਗਿਆ ਜੀ, ਭਾਵੇਂ ਡਿੱਗਾ ਵਾ ਪਰ ਖੁਸ਼ ਹੋ ਗਿਆ। ਇੱਧਰ ਦੇਖੋ, ਥੱਲੇ ਹੱਸਦਾ ਹੱਸਦਾ ਡਿੱਗ ਪਿਆ। ਕੁਝ ਨਹੀਂ। ਡਿੱਗ ਪਿਆ ਸੀਗਾ। ਇਹਨੂੰ ਤੋਰ ਹਾਂ ਭਲਾ, ਤੁਰਦੇ ਆ? ਓਏ, ਇਹਨੂੰ ਤੋਰ ਹਾਂ ਭਲਾ, ਤੁਰਦਾ ਵਾ? ਤੋਰ ਹਾਂ ਭਲਾ, ਕਿੱਦਾਂ ਮਾੜਾ ਮੋਟਾ ਤੇ ਤੋਰ ਇਹਨੂੰ।
ਮਾੜਾ ਮੋਟਾ ਕਿਤੇ।
ਮਾੜਾ ਮੋਟਾ ਤੋਰ ਹਾਂ। ਨਹੀਂ ਤੁਰਦਾ ਇਹ?
ਰਾਜਵੀਰ।
ਹਾਂ, ਇਹ ਤੁਰਦਾ ਨਹੀਂ ਹੈ, ਹਨਾ?
ਤੁਰਦਾ ਨਹੀਂ।
ਆ ਗੁੜੀਆ ਨੂੰ ਤੋਰ ਕੇ ਵੇਖਾਂ।
ਛੱਡਿਆ ਮੈਨੂੰ।
ਛੱਡ ਆਉਣਾ ਭੈਣੇ, ਛੱਡ ਆਉਣਾ ਤੈਨੂੰ। ਤੈਨੂੰ ਛੱਡ ਆਉਣਾ ਵਾ। ਛੱਡ ਆਉਣਾ ਵਾ।
ਮੈਂ ਟੈਸਟ ਕਰਾਉਣੇ ਜਾ ਕੇ।
ਟੈਸਟ ਕਾਹਦੇ ਕਰਾਉਣੇ ਆ?
ਬਿਮਾਰ ਆਈ ਜੀ।
ਅੱਛਾ। ਓਏ, ਦੂਜੇ ਨੂੰ ਤੋਰ ਹਾਂ ਭਲਾ, ਉਹ ਤੁਰਦਾ?
ਉਲਟੀਆਂ ਉਲਟੀਆਂ ਚੜੀਆਂ ਲੱਗੀਆਂ।
ਉਹ ਬੇਟੀ ਕੋ।
ਕੁੜੀ ਵੀ ਨਹੀਂ ਜਾਂਦੇ।
ਹਾਂ, ਇਹ ਤੁਰਦੀ ਭਲਾ?
ਨਹੀਂ।
ਤੁਰਦੀ ਆ ਤਾਂ। ਮਾੜਾ ਮੋਟਾ ਵੀ ਨਹੀਂ ਤੁਰਦੇ, ਹਨਾ? ਥੱਲੇ ਲਾਹ, ਪੈਰ ਲਾਹ ਇਹਦੇ ਥੱਲੇ। ਹੈਂ? ਨਹੀਂ ਤੁਰਦੀ।
ਤੋਰ ਮਾੜਾ ਤੋਰ, ਨਹੀਂ ਰਹਿਣ ਦੇ, ਬਿਠਾ ਦੇ, ਬਿਠਾ ਦੇ ਇਹਨੂੰ। ਇਹਨਾਂ ਨੂੰ ਪ੍ਰਸ਼ਾਦਾ ਛਕਾ ਬੱਚਿਆਂ ਨੂੰ, ਬੱਚਿਆਂ ਨੂੰ ਪ੍ਰਸ਼ਾਦਾ ਛਕਾ। ਜਥੇਦਾਰ ਜੀ, ਬੱਚਿਆਂ ਨੂੰ ਪ੍ਰਸ਼ਾਦਾ ਛਕਾ ਮੇਰਾ ਭਰਾ। ਇੱਧਰ ਬੱਚੇ, ਇੱਧਰ ਭਗਤਾਂ ਦਾ ਪ੍ਰਸ਼ਾਦਾ ਪਾਣੀ ਚੱਲ ਰਿਹਾ ਵਾ। ਇਹ ਸੰਗਤ ਜੀ, ਜਿਹੜੀਆਂ ਤੁਸੀਂ ਸੇਵਾਵਾਂ ਭੇਜਦੇ ਜੇ, ਉਹਨਾਂ ਸੇਵਾਵਾਂ ਦੇ ਸਦਕੇ ਜਿਹੜਾ ਇਹਨਾਂ ਦੇ ਮੂੰਹ ਦੇ ਵਿੱਚ ਬੁਰਕੀ ਪੈਂਦੀ ਆ, ਇਹਨਾਂ ਦੇ ਮੂੰਹ ਦੇ ਵਿੱਚ ਪ੍ਰਸ਼ਾਦਾ ਪੈਂਦਾ ਵਾ। ਆ ਜਿਹੜਾ ਰਮਦਾਸ ਤੋਂ ਲੈ ਕੇ ਆਂਦੇ ਸੀ ਭਗਤ, ਉਹ ਆ ਭਗਤ ਵਾ। ਤੇ ਵਾਹਿਗੁਰੂ ਤੁਹਾਡਾ ਸਾਰਿਆਂ ਦਾ ਭਲਾ ਕਰੇ ਤੇ ਜਿਨ੍ਹਾਂ ਦੇ ਸਹਾਰੇ ਸਾਨੂੰ ਵੀ ਅਸੀਸਾਂ ਮਿਲਦੀਆਂ ਇੱਥੇ। ਹਾਂਜੀ ਸੰਗਤ ਜੀ, ਆ ਦੇਖੋ ਇੱਦਾਂ ਬੱਚਿਆਂ ਨੂੰ ਪ੍ਰਸ਼ਾਦਾ ਛਕਾ ਰਿਹਾ ਸਾਡਾ ਆ ਵੀਰ ਹਰਜੋਤ ਸਿੰਘ। ਆ ਤੁਸੀਂ ਦੇਖ ਸਕਦੇ ਜੀ, ਆਪਦੇ ਹੱਥਾਂ ਨਾਲ ਇਹ ਬੱਚੇ ਪ੍ਰਸ਼ਾਦਾ ਪਾਣੀ ਵੀ ਨਹੀਂ ਛਕ ਸਕਦੇ। ਆ ਵੇਖੋ, ਧੰਨਵਾਦ ਵੀਰ ਦਾ, ਇਹਦੀ ਵੀ ਸੇਵਾ ਧੰਨ ਇਹਦੀ ਸੇਵਾ ਵਾ। ਤੇ ਜਿਹੜਾ ਚੱਤੋ ਪੈਰ ਇਹਨਾਂ ਭਗਤਾਂ ਦੇ ਵਿੱਚ ਰਹਿ ਕੇ ਇਹਨਾਂ ਦਾ ਮਲ ਮੂਤਰ ਸਾਂਭਦਾ ਵਾ, ਫਿਰ ਆਪ ਨਹਾ ਧੋ ਕੇ ਫਿਰ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਵਾ। ਆਹ ਵੇਖ ਲਓ ਬੱਚੇ ਆਪੇ ਆਪੇ ਕੁਝ ਨਹੀਂ ਖਾਂਦੇ।
ਆਹ ਵੀ ਖਾ ਲੈਂਦਾ ਮੁੰਡਾ।
ਹੈਂ?
ਆਹ ਖਾਂਦਾ।
ਅੱਛਾ, ਇਹ ਖਾ ਲੈਂਦਾ ਮੁੰਡਾ।
ਇਹ ਖਾ ਲੈਂਦਾ ਬਿਸਕੁਟ, ਲੈ ਮਾਰਦਾ ਸਾਰੇ ਖਵਾ ਰੋਟੀ ਇਹਨੇ ਇਹਨੇ ਖਲੋਇਆ ਜੀ ਪਹਿਲੀ ਤੇ ਖਾ ਲਾਂ ਬੁਰਕਿਆਂ ਮੂਹਰੇ।
ਚੱਲ ਭਰਾਵਾ, ਤੇਰੀ ਵੀ ਸੇਵਾ ਰੱਬ ਲੇਖੇ ਲਾਵੇ। ਆਹ ਛੋਟੇ, ਇਹਨਾਂ ਦਾ ਨਾਂ ਕੀ ਰੱਖਿਆ ਜੀ?
ਇਹਦਾ ਨਾਂ ਹੈਗਾ ਜੀ ਸਾਹਿਬ ਕੌਰ।
ਅੱਛਾ, ਇਹਦਾ ਨਾਂ ਸਾਹਿਬ ਕੌਰ।
ਇਹਦਾ ਨਾਂ ਰੱਖਿਆ ਦਲਬਾਰ ਦੇ, ਕੀ ਨਾਂ ਰੱਖਿਆ ਯਾਰ, ਚੇਤਾ ਭੁੱਲ ਗਿਆ ਮੈਂ। ਦਲਬੀਰ ਸਿੰਘ ਰੱਖਿਆ।
ਨਹੀਂ, ਇਹਨਾਂ
ਇਹਦਾ ਨਾਂ ਸਾਹਿਬ ਕੌਰ ਰੱਖਿਆ, ਇਹਦਾ ਦਲਬੀਰ ਸਿੰਘ ਰੱਖਿਆ।
ਹਾਂ, ਨਹੀਂ, ਆਪਾਂ ਸੰਗਤ ਤੋਂ ਪੁੱਛਦੇ ਹਾਂ। ਸੰਗਤ ਜੀ, ਸਾਨੂੰ ਦੱਸਿਓ ਇਹਨਾਂ ਬੱਚਿਆਂ ਦਾ ਅਸੀਂ ਕੀ ਨਾਂ ਰੱਖੀਏ, ਕਿਉਂਕਿ ਸਾਨੂੰ ਇਹਨਾਂ ਦਾ ਪਤਾ ਨਹੀਂ ਆ ਵੀ ਕੌਣ ਵਾ ਬੱਚੇ। ਜਿੰਨਾ ਚਿਰ ਇਹ ਸਾਡੇ ਕੋਲ ਰਹਿਣਗੇ, ਫਿਰ ਇਹਨਾਂ ਨੂੰ ਕਿਸੇ ਨਾਂ ਨਾਲ ਤੇ ਅਸੀਂ ਜਾਣਾਂਗੇ, ਹਨਾ। ਤੇ ਤੁਸੀਂ ਦੱਸਿਓ ਕਿ ਇਹ ਜਿਹੜੇ ਬੱਚੇ ਆ, ਇਹਨਾਂ ਦਾ ਕੀ ਨਾਂ ਰੱਖੀਏ ਆਪਾਂ। ਠੀਕ ਹੈ ਜੀ। ਸੋ ਜਿਹੜੇ ਨਾਂ ਜ਼ਿਆਦਾ ਆਪਾਂ ਨੂੰ ਪਿਆਰੇ ਲੱਗਣਗੇ, ਵਧੀਆ ਲੱਗਣਗੇ, ਉਹ ਆਪਾਂ ਇਹਨਾਂ ਬੱਚਿਆਂ ਦਾ ਨਾਂ ਰੱਖ ਲਾਂਗੇ। ਠੀਕ ਆ। ਤੂੰ ਦੱਸ ਕੀ ਨਾਂ ਰੱਖੀਏ ਇਹਨਾਂ ਬੱਚਿਆਂ ਦਾ? ਪ੍ਰਭਾਸ, ਆਕਾਸ਼, ਕੀ ਨਾਂ ਰੱਖੀਏ ਬੱਚਿਆਂ ਦਾ?
ਨਾ ਪੁੱਛੋ ਕਮੈਂਟਾਂ 'ਚ।
ਕਮੈਂਟਾਂ 'ਚ ਪੁੱਛੀਏ। ਹਾਂ, ਇਹ ਬੱਚਿਆਂ ਦੇ ਨਾਂ ਸੰਗਤ ਜੀ ਦੱਸਿਓ, ਕਮੈਂਟਾਂ ਦੇ ਵਿੱਚ ਨਾਂ ਦੱਸਿਓ ਕੀ ਰੱਖੀਏ। ਤੇ ਸੋ ਵਾਹਿਗੁਰੂ ਭਲਾ ਕਰੇ।